ਪਿੰਡ ਗਿਆਨਾ ਵਿਖੇ ਕ੍ਰਿਕਟ ਟੂਰਨਾਮੈਂਟ ਕਰਵਾਇਆ। ਹਰੀਪੁਰਾ ਨੂੰ ਹਰਾ ਕੇ ਪਿੰਡ ਗਿਆਨਾ ਨੇ ਮਾਰੀ ਬਾਜੀ। ਸਵਾਮੀ ਗੋਬਿੰਦ ਦਾਸ ਜੀ ਲੋਕ ਭਲਾਈ ਕਲੱਬ ਗਿਆਨਾ, ਮਹੰਤ ਭੋਲਾ ਦਾਸ ਜੀ ਬੋਰੀ ਵਾਲੇ, ਸੰਤ ਸੁਰੱਖਿਆ ਮਿਸ਼ਨ ਪੰਜਾਬ ਪ੍ਰਧਾਨ ਭਾਰਤ ਦੀ ਸਰਪ੍ਰਸਤੀ ਹੇਠ ਅਤੇ ਬਾਬਾ ਪ੍ਰਤਾਪ ਦਾਸ ਜੀ ਕਾਲੀ ਕਮਲੀ ਵਾਲੇ ਯੂਥ ਕਲੱਬ ਗਿਆਨਾ ਅਤੇ ਗ੍ਰਾਮ ਪੰਚਾਇਤ ਗਿਆਨਾ ਦੇ ਸਹਿਯੋਗ ਨਾਲ ਪਿੰਡ ਗਿਆਨਾ ਵਿਖੇ ਪੰਜ ਰੋਜ਼ਾ ਕ੍ਰਿਕਟ ਟੂਰਨਾਮੈਂਟ ਕਰਾਇਆ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚੋਂ ਲਗਭਗ ਅਠਤਾਲੀ ਟੀਮਾਂ ਨੇ ਸ਼ਮੂਲੀਅਤ ਕੀਤੀ। ਇਸ ਟੂਰਨਾਮੈਂਟ ਦਾ ਉਦਘਾਟਨ ਸਵਾਮੀ ਗੋਬਿੰਦ ਦਾਸ ਜੀ ਦੇ ਮਹੰਤ ਭੋਲਾ ਦਾਸ ਜੀ ਅਤੇ ਡੇਰਾ ਸਾਧੂ ਦਾਸ ਜੀ ਦੇ ਮਹੰਤ ਬਾਬਾ ਪ੍ਰਤਾਪ ਦਾਸ ਦੁਆਰਾ ਕੀਤਾ ਗਿਆ। ਪੰਜ ਦਿਨਾਂ ਕ੍ਰਿਕਟ ਟੂਰਨਾਮੈਂਟ ਵਿੱਚ ਟੀਮਾਂ ਦੇ ਸਖਤ ਮੁਕਾਬਲੇ ਹੋਏ। ਉੱਥੇ ਰਾਜਸਥਾਨ ਦੇ ਪਿੰਡ ਹਰੀਪੁਰਾ ਅਤੇ ਮੇਜ਼ਬਾਨ ਟੀਮ ਗਿਆਨਾ ਦਾ ਮੁਕਾਬਲਾ ਹੋਇਆ, ਜਿਹੜਾ ਕਿ ਸਖਤ ਅਤੇ ਬੜਾ ਰੌਚਕ ਰਿਹਾ। ਇਸ ਵਿੱਚ ਮੇਜ਼ਬਾਨ ਟੀਮ ਗਿਆਨਾ ਨੇ ਹਰੀਪੁਰਾ ਦੀ ਟੀਮ ਨੂੰ ਹਰਾ ਕੇ ਪਹਿਲਾ ਸਥਾਨ ਹਾਸਲ ਕੀਤਾ। ਸਮਾਪਤੀ ਮੌਕੇ ਬਾਬਾ ਭੋਲਾ ਦਾਸ ਜੀ ਬੋਰੀ ਵਾਲੇ ਅਤੇ ਬਾਬਾ ਪ੍ਰਤਾਪ ਦਾਸ ਜੀ ਕਾਲੀ ਕੰਬੜੀ ਵਾਲਿਆਂ ਨੇ ਨਗਦ ਇਨਾਮ ਅਤੇ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੋਨੀ ਪੁਰਬਾ, ਵਿੱਕੀ ਨਾਰਾ, ਰੱਖਾ, ਬੱਬਲ, ਗੋਰੀ, ਭਾਗਾ, ਨਿੰਮਾ, ਲੱਭੀ, ਜੱਸੂ, ਡਾਕਟਰ ਬਿੰਦਾ, ਕਬੱਡੀ ਖਿਡਾਰੀ ਕਿਰਨਦੀਪ ਸਿੰਘ ਐਨ ਆਰ ਆਈ, ਸਾਬਕਾ ਸਰਪੰਚ ਹਰਭਗਤ ਸਿੰਘ ਗਿਆਨਾ ਆਦਿ ਨੇ ਹਾਜ਼ਰੀ ਭਰੀ।
ਦੇ ਏਰੀਏ ਤੋਂ ਚੱਲ ਕੇ ਆਇਆ ਹੈ। ਕਦੇ ਸੁਰਜੀਤ ਭੁੱਲਰ ਗਾਉਂਦਾ ਗੀਤਾਂ ਦੇ ਵਿੱਚ, ਇਹ ਅੱਜ ਤੱਕ ਆਏ ਵੱਜਦੇ ਲਾਹੌਰੀਏ ਨਹੀਂ, ਸਾਡਾ ਬਾਰਡਰ ਦੇ ਘੇਰਿਆਂ 'ਚ ਪਿੰਡ ਵਸਦਾ ਹੈ। ਇਹ ਮੁੰਡਾ ਬਾਰਡਰ ਦੇ ਘੇਰਿਆਂ 'ਚੋਂ ਚੱਲ ਕੇ ਆਇਆ। ਮਾਨੇ ਦੀ ਬਾਲ ਫੇਰ, ਉਹ ਬੱਲੇ! ਹਰ ਬਾਲ ਤੇ ਸਾਹ ਉੱਤੇ ਥੱਲੇ ਹੁੰਦੇ ਆ ਲੋਕਾਂ ਦੇ, ਹਰ ਬਾਲ ਤੇ ਧੜਕਣ ਵਾਧੀ ਘਟਦੀ ਹੈ ਵੀ ਕੁਝ ਨਾ ਕੁਝ ਹੋਣਾ ਜ਼ਰੂਰ ਹੈ। ਵੀ ਉਹ ਤੇ ਵੇਖ ਕੇ ਹੱਸੇ ਸੀ ਵੇ ਤੂੰ ਤਾਂ ਐਵੇਂ ਕੁੱਟਤੇ ਸਾਰੇ, ਬੀਪੀ ਟੱਪ ਗਿਆ ਦੋ ਸੌ ਤੋਂ, ਉਹ ਲਫੜੇ ਮੂਹਰੇ ਹੋ ਹੋ ਮਾਰੇ। ਬੀਪੀ ਟੱਪ ਗਿਆ ਦੋ ਸੌ ਤੋਂ, ਉਹ ਲਫੜੇ ਮੂਹਰੇ ਹੋ ਹੋ ਮਾਰੇ। ਮਾਨਿਆ ਇਹਦੀ ਵਿਕਟ ਤੇ ਮੈਚ ਆ ਚੰਦਰਿਆ। ਓਏ ਕਰਦੇ ਗਿਆਨੇ ਵਾਲੇ ਖੁਸ਼, ਓਏ ਕਰਦੇ ਗਿਆਨੇ ਵਾਲੇ, ਉਹ ਬੱਲੇ!
ਲੱਗਿਆ ਹੋਇਆ ਜ਼ੋਰ ਆ ਦੋਵੇਂ ਟੀਮਾਂ ਦਾ ਤੇ ਜਿੱਤਣਾ ਇੱਕ ਟੀਮ ਨੇ ਆ। ਜਿਹੜੀ ਟੀਮ ਚੰਗਾ ਖੇਡੀ ਉਹਨੇ ਜਿੱਤ ਜਾਣਾ ਮੇਰੇ ਵੀਰ। ਵੀ ਜ਼ੋਰ ਤੇ ਜਵਾਨੀ ਹੁੰਦੀ, ਉਮਰਾਂ ਦੀ ਖੇਡ ਬਈ, ਇਹਦੇ ਵਿੱਚ ਹੁੰਦੇ ਯਾਰ ਆ ਸਾਹਨਾਂ ਵਾਲੇ ਭੇੜ ਬਈ। ਲਓ ਸਾਹਮਣੇ ਸਾਹਨਾਂ ਦੀਆਂ ਟੱਕਰਾਂ ਲੱਖਿਆ, ਉਹ ਤੇਰੇ ਤੇ ਮਾਣ ਕਰਦੇ ਆ ਸਾਰੇ ਤੇ ਅੱਜ ਬੱਲੇ ਬੱਲੇ ਜੇ ਕਰਾਵੇਂ ਸਵਾਦ ਤੇ ਫੇਰ ਆ। ਲਓ ਸਾਹਮਣੇ ਅੰਪਾਇਰ ਖੜੇ ਆ ਐਨ ਜੱਜ ਵਾਲੇ ਬਾਈ ਸਾਡੇ। ਬਾਲ ਪਾਉਣ ਲਈ ਮੁੰਡਾ ਤੇਰਾਂ ਨੰਬਰ ਦੀ ਕਿੱਟ ਦੇ ਵਿੱਚ ਜਿਹੜਾ ਤਿਆਰ ਬਰ ਤਿਆਰ ਹੈ ਸੰਤ ਬਾਬਾ ਐਨ ਆਪਾਂ ਦੇਖਾਂਗੇ ਭੋਲਾ ਦਾਸ ਜੀ ਬੋਰੀ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਹੋਰ ਵੀ ਜਿੰਨੀਆਂ ਮਾਣ ਤੇ ਸਤਿਕਾਰ ਦੇ ਸ਼ਖਸੀਅਤਾਂ ਪੁੱਜੀਆਂ, ਸਾਰਿਆਂ ਲਈ ਧੰਨਵਾਦ।
ਉਹ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ,
ਇਹ ਪੁੱਛਦੇ ਸੀਗੇ ਸਾਰੇ।
ਹੋ ਗਿਆ ਕੀ ਮਿੱਤਰਾ, ਹੋਣਾ ਕੀ ਸੀ ਰਾਮਸੇ ਵਾਲਿਆ? ਇਹ ਰੱਖੇ ਨੇ ਫਿਰੋਜ਼ਪੁਰੀਆ ਮੋੜਤਾ ਓਏ।
ਲਓ ਸਾਹਮਣੇ ਵਾਕਈ ਕਹਿੰਦੇ ਫਿਰੋਜ਼ਪੁਰੀਆ ਮੋੜਦਾ ਤੇ ਸੋਨੀ ਢਿੱਲੋਂ ਬਾਈ ਕਹਿੰਦਾ ਵੀ ਪੰਜ ਸੌ ਰੁਪਏ ਆਪਣੇ ਲਈ, ਆਪਣੇ ਵੱਲੋਂ ਆ ਗਿਆ ਲੱਖੇ ਦੇ ਲਈ ਮੇਰੇ ਵੀਰ। ਵਾਹ ਓਏ ਸੋਨੀ, ਤੁਹਾਡੇ ਵਾਲੇ ਨੇ ਕਮਾਲ ਕਰ ਦਿੱਤੀ ਆ ਤੇ ਆਪਾਂ ਦੇਖਾਂਗੇ ਵੀ
ਜਿਹੜਾ ਕਿ ਉਹਦੇ ਮੋੜ ਦਿੱਤਾ ਰੱਖੇ ਨੇ ਪਹਿਲੀ ਬਾਲ ਦੇ ਉੱਪਰ ਵੀ ਲੜ ਕੇ ਘਰਦਿਆਂ ਨਾਲ ਕਿਸ਼ਤਾਂ ਤੇ ਲਿਆ ਜੋ, ਉਸ ਬੁਲਟ ਦੇ ਪਟਾਕੇ ਨਹੀਂ ਉਹ ਸੋਭਦੇ। ਘਰ ਬੰਨੀਆਂ ਨੇ ਮਾਪਿਆਂ ਨੇ ਬੂਰੀਆਂ ਤੇ ਪਾ ਕੇ ਪੰਨੀਆਂ ਤੇ ਪੀਂਦੇ ਨਹੀਂ ਉਹ ਸੋਭਦੇ। ਰੱਬ ਜਿੱਡਾ ਹੈ ਯਕੀਨ ਕਿਸੇ ਕਰਿਆ ਤੇ ਕਦੇ ਰਾਖਿਆਂ ਨੂੰ ਡਾਕੇ ਨਹੀਂ ਉਹ ਸੋਭਦੇ। ਉਹ ਜਿਹੜੇ ਬੂਬਣੇ ਦੇ ਹੱਥ ਪੱਲੇ ਕੁਝ ਨਹੀਂ, ਕੀ ਮਿਲ ਜੂਗਾ ਉਹਨੂੰ ਮੱਥਾ ਟੇਕੇ ਤੇ। ਮਹਿੰਗੇ ਮੁੱਲ ਸਰਦਾਰੀ ਮਿਲੀ ਪਾਰਸਾ, ਓਏ ਪੱਗ ਬੰਨ ਕੇ ਨਾ ਬੈਠੋ ਕਦੇ ਠੇਕੇ ਤੇ। ਮਹਿੰਗੇ ਮੁੱਲ ਸਰਦਾਰੀ ਮਿਲੀ ਪਾਰਸਾ, ਪੱਗ ਬੰਨ ਕੇ ਨਾ ਬੈਠੋ ਕਦੇ ਠੇਕੇ ਤੇ। ਇਹ ਸਰਦਾਰੀ ਬਹੁਤ ਮਹਿੰਗੇ ਮੁੱਲ ਮਿਲੀ ਆ ਤੇ ਸਾਂਭ ਲਓ ਪੰਜਾਬੀਓ ਜੇ ਸਾਂਭੀ ਜਾਂਦੀ ਹੈ। ਇਹ ਬਹੁਤ ਸ਼ਹਾਦਤਾਂ, ਬਹੁਤ ਕੁਰਬਾਨੀਆਂ ਤੇ ਬੜੀਆਂ ਮੁਸ਼ਕਲਾਂ ਤੋਂ ਬਾਅਦ ਜਿਹੜੀ ਸਿਰ ਤੇ ਦਸਤਾਰ ਸੱਜੀ ਹੈ ਤੇ ਪੰਜਾਬੀਓ ਸਾਂਭ ਲਓ ਜੇ ਸਾਂਭੀ ਜਾਂਦੀ ਹੈ। ਕੀ ਹੋ ਗਿਆ ਜੀ? ਰੌਲਾ ਰੱਪਾ ਫੇਰ, ਮੈਚ ਵੱਡਾ, ਦੋਨਾਂ ਟੀਮਾਂ ਦਾ ਜ਼ੋਰ ਹੁੰਦਾ। ਨੱਤ ਵਾਲਾ ਉਧਰਲੇ ਪਾਸੇ ਜੁੜ ਗਏ ਚਾਰ, ਆਹ ਭੱਜਿਆ ਬੜੀ ਤੇਜ਼ੀ ਦੇ ਨਾਲ ਤੇ ਜਿੱਥੇ ਮਿਹਨਤਾਂ ਨੇ ਰਹਿਮਤਾਂ ਵੀ ਉੱਥੇ ਰਹਿੰਦੀਆਂ। ਵਿਹਲੇ ਬੈਠ ਕੇ ਨਿਕੰਮੇ ਪੂਰੀਆਂ ਨਹੀਂ ਪੈਂਦੀਆਂ। ਘਰ ਜੋਤਸ਼ੀ ਬੁਲਾਏ, ਰਾਹੂ ਕੇਤੂ ਵੀ ਦਿਖਾਏ, ਜੇ ਹੱਥ ਪੈਰ ਨਾ ਚਲਾਏ ਤਕਦੀਰ ਕੀ ਕਰੇ, ਉਹ ਤੈਨੂੰ ਮੰਗਣਾ ਨਾ ਆਵੇ। ਗੁਰੂ ਪੀਰ ਕੀ ਕਰੇ, ਮੱਥਾ ਟੇਕਣਾ ਨਾ ਆਵੇ ਤੇ ਫਕੀਰ ਕੀ ਕਰੇ। ਇਹ ਸਾਰਾ ਕੁਝ ਮਿਹਨਤ ਨਾਲ ਹੀ ਹੈ। ਨੱਤਾਂ ਵਾਲਿਆ ਬਹੁਤ ਵੱਡਾ ਟਾਰਗੇਟ ਜਿਹੜਾ ਚੇਂਜ ਕਰਨਾ ਹੈ, ਉਹ ਫਿਰੋਜ਼ਪੁਰੀਏ ਤੋਂ ਬਿਨਾਂ ਪਹਾੜ ਚੜ੍ਹਨਾ ਪੈਣਾ ਹੁਣ। ਬਾਲ ਫੇਰ ਰੱਖਾ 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 ਰੱਖਾ, ਆਓ ਸਾਹਮਣੇ ਜੁੜ ਗਏ ਚਾਰ ਤੇ ਕਰੀ ਗੱਲ ਜਾਂ ਉਧਰਲੇ ਪਾਸੇ ਮੁੰਡੇ ਦੀ।
ਲਓ
ਵੀ ਯਾਰੀ ਭਾਵੇਂ ਟੁੱਟ ਗਈ, ਕਦੇ ਛੱਜ ਪਾ ਛੰਡਿਆ ਨਹੀਂ, ਉਹ ਲੋਕਾਂ ਵਾਂਗੂ ਸੱਥਾਂ ਦੇ ਵਿੱਚ ਜਾ ਜਾ ਭੰਡਿਆ ਨੇ, ਉਹ ਸ਼ਾਮ ਲਾਟ ਕੀ ਦੱਬਣੀ ਵਿੱਚ ਮੰਜਾ ਵੀ ਡਾਹਿਆ ਨੇ। ਆਓ ਸਾਹਮਣੇ ਇਧਰਲੇ ਪਾਸੇ ਦਾ ਦੇਖਾਂਗੇ, ਬੜੀ ਟੌਪ ਦੀ ਐਫਰਟ ਕੀਤੀ ਹੈ ਮੁੰਡੇ ਨੇ ਤੇ ਰਨ ਆਪਣੀ ਟੀਮ ਦੇ ਪਾਸੇ ਹੋ ਜਾਣਾ ਹੈ। ਆ ਰਹਿੰਦੀਆਂ ਵਾਲਾ ਤਗੜਾ ਹੋ ਕੇ ਪਾ ਦੇ, ਮੈਚ ਬਣ ਗਿਆ, ਮੈਚ ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ ਇੱਕ ਵਾਰੀ ਫੇਰ।
ਵਾਹ ਓਏ ਰੱਖਿਆ, ਵਾਹ ਓਏ ਰੱਖਿਆ। ਵਾਕਈ ਮੁੰਡੇ ਨੇ ਗੱਲ ਸਿੱਧ ਕਰਤੀ ਵੀ ਢਿੱਲੋਂ ਦਾ ਮੁੰਡਾ ਫੋਕੀਆਂ ਨਹੀਂ ਰੋੜਦਾ। ਦੇਖੋ ਕਿੰਨਾ ਤਗੜਾ ਖੇਡੀ ਜਾਂਦਾ, ਕਿੰਨੀਆਂ ਤਗੜੀਆਂ ਬਾਲਾਂ ਉਹ ਮੁੰਡਾ ਢਿੱਲੋਂ ਦਾ ਪਾਈ ਜਾਂਦਾ ਮੇਰੇ ਵੀਰ ਖੇਡ ਦੇ ਮੈਦਾਨ ਦੇ ਵਿੱਚ। ਐਨ ਭਾਗਾ ਸਿੱਧੂ ਬਾਈ ਤੇ ਨਾਲ ਸੋਨੀ ਪ੍ਰਭਾ ਬਾਈ ਕਹਿੰਦੇ ਆ ਵੀ ਆਹ ਦੇਖ ਲਓ ਖੁਸ਼ ਹੋ ਕੇ ਰੱਖੇ ਦੇ ਲਈ ਗਿਆਰਾਂ ਸੌ ਰੁਪਏ ਦੇ ਬਹੁਤ ਵੱਡੇ ਯੋਗਦਾਨ ਆ ਗਏ ਮੇਰੇ ਵੀਰ।
ਮੈਂ ਅੱਖੀਂ ਵੇਖ ਲਿਆ ਮਿੰਟੂ ਬਾਈ, ਵੈਸੇ ਮੈਂ ਬੋਲਦਾ ਨਹੀਂ ਹੁੰਦਾ, ਪਰ ਮੈਂ ਅੱਖੀਂ ਵੇਖ ਲਿਆ ਵੀ ਵਾਕਈ ਕਰਾਮਾਤ ਹੋਈ ਅੱਜ। ਭਾਈ ਇੱਕ ਵਾਰੀ ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ ਯਾਰ।
ਸਲੂਟ ਆ ਤੁਹਾਨੂੰ ਬਾਬਾ ਜੀ ਨੂੰ ਪਾਣੀ ਲਿਆ ਕੇ ਬਣਾ ਬਾਈ ਕਹਿੰਦੇ ਫਾਈਨਲ ਖਿਡਾਉਣੀ ਹੈ ਟੀਮ। ਲੈ ਵੀ ਹੁਣ ਇੱਕ ਤਾਂ ਪੰਜ ਸੌ ਰੁਪਏ ਬਾਬਾ ਜੀ ਫੜ ਕੇ ਲੈ ਜਿਹੜੀ ਆ ਗਈ।
ਤੇ ਨਾਰਾ ਬਈ ਆਪਣਾ ਗੈਰੀ ਕੋਲੋਂ ਪੰਜ ਸੌ ਰੁਪਏ ਫੜ ਲਵੇ ਨਾਰੇ।
ਹਾਂ, ਬਾਲਰ ਨੂੰ ਪੰਜ ਸੌ ਦੀਪੇ ਬਾਈ ਦਾ ਸੀਗਾ। ਭਾਈ ਇੱਕ ਮਿੰਟ ਖੜ ਜਾਓ, ਸਟੇਜ ਦੇ ਸਾਹਮਣੇ ਜੋ ਲਾਸਟ ਓਵਰ ਪਾਇਆ ਬਾਲ ਉੱਤੇ ਆਵੇ ਇੱਕ ਵਾਰੀ।
ਵਾਹ ਓਏ ਬੱਬਲਾ, ਲਾਂਦੀ ਲਾ ਦਿਆ ਬੱਬਲ ਦੇ ਨਾਂ ਦੀ ਤਾੜੀ ਮਾਰੇ ਯਾਰ, ਬਹੁਤ ਤਗੜਾ ਓਵਰ ਪਾਇਆ ਹੈ।
ਲਾ ਰਿਹਾ ਵੀ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਣ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ। ਚਾਰ ਹੀ ਤਰੀਕੇ ਵਾਲਾ ਬੰਦਾ ਸਦਾ ਕੰਮ ਕਰੇ, ਸ਼ੌਕ ਨਾਲ, ਪਿਆਰ ਨਾਲ, ਲਾਲਚੀਆਂ ਡੰਡੇ ਨਾਲ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਣ ਝੰਡੇ ਨਾਲ। ਲਓ ਸਾਹਮਣੇ ਆਹ ਬਾਲ ਕਰੇ ਡਾਟ ਜਿਹੜੀ ਕਰੇ ਹੋ ਗਈ ਆ ਸਾਹਮਣੇ ਖੇਡ ਦੇ ਮੈਦਾਨ ਅੰਦਰ। ਆ ਕਰੇ ਪ੍ਰਵੀਨ ਆਏ ਔਰ ਹਰੀਪੁਰਾ ਪਿੰਡ ਹੈ ਮੁੰਡੇ ਦਾ, ਜਿੱਥੋਂ ਦਾ ਕਰੇ ਪਵਨਾ ਬੜਾ ਪ੍ਰਸਿੱਧ ਹੋਇਆ। ਲਓ ਸਾਹਮਣੇ ਪੈਂਦੀ ਬਾਲ ਉਧਰ, ਆਓ ਬੱਲੇ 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 ਸ਼ੱਕ ਮੈਦਾਨ ਅੰਦਰ ਬਾਲ ਪਾਉਣ ਦੇ ਲਈ ਹਰਪ੍ਰੀਤ ਫੇਰ ਇਸ ਵੇਲੇ ਤਿਆਰ ਆ ਪੈਂਦੀ ਬਾਲ ਤੇ। ਆਓ ਟਰਾਈ ਵੱਡੀ ਕੁੜੀਆਂ ਰੋਕ ਉਹ ਬਾਲ। ਲਓ ਸਾਹਮਣੇ ਰਨ ਜਿਹੜੇ ਚਾਰ ਬਾਰਡਰੋਂ ਪਾਰ ਮੁੰਡੇ ਨੇ ਕਿਤੇ ਕਰ ਦਿੱਤੇ ਆ। ਖੇਡ ਦੇ ਮੈਦਾਨ ਅੰਦਰ ਦੇਖਾਂਗੇ ਆਪਾਂ।
ਕਰੇ ਹੁੰਦੀਆਂ ਮੇਰੇ ਵੀਰੇ, ਮਣੀ ਵਰਗੇ ਦੇ ਚਰਚੇ ਹੁੰਦੇ ਆ। ਪੈਂਦੀ ਬਾਲ ਤੇ ਆਓ ਸਾਹਮਣੇ ਟਰਾਈ ਕਰੇ ਵੱਡੀ ਆ, ਪਰ ਸਾਹਮਣੇ ਬਾਲ ਮੁੰਡੇ ਨੇ ਕਰੇ ਕਮਾਲ ਦੀ ਜਿਹੜੀ ਕਰੇ ਕਰ ਦਿੱਤੀ ਹੈ। ਓਵਰ ਦੋ ਸਮਾਪਤ ਹੋ ਗਿਆ ਹੈ, ਦੋ ਓਵਰਾਂ ਤੋਂ ਬਾਅਦ ਵੀਹ ਰਨ ਬਣ ਗਏ ਹੈ। ਦੋ ਓਵਰ ਤੇ ਵੀਹ ਆਰ ਜਿਹੜੇ ਕਦੇ ਬਣ ਗਏ ਆ। ਸਾਹਮਣੇ ਖੇਡ ਰਹੇ ਮੈਦਾਨ ਅੰਦਰ ਦੇਖਾਂਗੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। आज नगर का बहुत नाम रोशन किया बच्चों ने और बच्चों का साहस बढ़ाने वाले संतों ने जो कारगुजार दिखाया, भी इतनी हिम्मत दी बच्चों को और तन मन धन से बच्चों के साथ खड़े रहे। तो आज नगर के अंदर बच्चों ने सारी टीमों को हरा करके पहला नाम पहला नाम दर्ज करवाया। धन्य है ऐसे महापुरुषों को, धन्य है ऐसे संतों को। इन संतों की परमात्मा हमेशा इसी प्रकार चढ़ती कला रखे, तंदुरुस्तियां बख्शे, खुशियां बख्शे। मेरे प्यारे बच्चों, तन मन धन से इसी प्रकार अपना जारी रखना, ये जो गेम आपने आज जीत के दिखाई है, ये जारी रखना। हर प्रकार के आने वाली पीढ़ियां नशे पते से बचेंगी अगर आप हिम्मत हौसला दोगे तो। और संतों के साथ इसी प्रकार मिलजुल के रहना, संतों का आशीर्वाद लेते रहना, आप सबकी इसी प्रकार चढ़ती कला रहनी, चढ़ती कला रहनी, तंदुरुस्तियां बख्शे, खुशियां बख्शे। श्री वाहेगुरु जी का खालसा, श्री वाहे।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਪੰਚਾਇਤ, ਸਾਧ ਸੰਗਤ ਅਤੇ ਸਾਡੇ ਬਹੁਤ ਹੀ ਅਤਿਥੀ, ਅਸੀਂ ਉਸ ਸ਼ਬਦ ਦਾ ਬਿਆਨ ਨਹੀਂ ਕਰ ਸਕਦੇ ਕਿ ਉਸ ਰੂਹ ਦਾ ਕੋਈ ਸ਼ਬਦ ਨਹੀਂ ਹੈ ਜੋ ਅਸੀਂ ਉਹਨਾਂ ਦਾ ਉਸ ਸ਼ਬਦ ਦੇ ਨਾਲ ਤਹਿ ਦਿਲੋਂ ਸ਼ੁਕਰਾਨਾ ਕਰ ਸਕੀਏ। ਸੋ ਆਪਾਂ ਇੱਕ ਵਾਰੀ ਧੰਨ ਧੰਨ ਬਾਬਾ ਸਾਧੂ ਸਤਰਾਮ ਜੀ ਮਹਾਰਾਜ ਜੀ ਦੇ ਡੇਰੇ ਦੇ ਵਿੱਚ ਬੈਠੇ ਗੁਰੂਜਨ ਬਾਬਾ ਪ੍ਰਤਾਪ ਦਾਸ ਜੀ ਮਹਾਰਾਜ ਜੀ ਦੇ ਨਾਮ ਤੇ ਇੱਕ ਵਾਰੀ ਆਪਾਂ ਸ਼ੁਕਰਾਨੇ ਦੇ ਤੌਰ ਤੇ ਤਾੜੀਆਂ ਵਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਪੰਜ ਦਿਨਾਂ ਤੋਂ ਇਸ ਨਗਰ ਦੀ ਨੌਜਵਾਨ ਪੀੜ੍ਹੀ ਨੇ ਸਾਡੇ ਇੱਕ ਗੱਲ ਕਹਿਣ ਤੇ ਸਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਚੱਲੇ, ਅਸੀਂ ਬੜਾ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਪੂਰੀ ਨਗਰ ਪੰਚਾਇਤ ਦਾ ਕਿ ਇਸ ਬੱਚਿਆਂ ਦਾ ਅਸੀਂ ਨਹੀਂ ਕਹਿ ਸਕਦੇ ਕਿ ਅਸੀਂ ਕੀਤਾ ਹੈ। ਦੋਨਾਂ ਡੇਰਿਆਂ ਨੇ ਬਹੁਤ ਤਹਿ ਦਿਲੋਂ, ਇਹਨਾਂ ਬੱਚਿਆਂ ਨੇ ਦੋਨਾਂ ਡੇਰਿਆਂ ਨੂੰ ਤਹਿ ਦਿਲੋਂ ਮੱਥਾ ਟੇਕ ਕੇ ਸ਼ਰਧਾ ਦੇ ਨਾਲ ਇਹ ਟੂਰਨਾਮੈਂਟ ਆਰੰਭ ਕੀਤਾ ਅਤੇ ਧੰਨ ਧੰਨ ਬਾਬਾ ਸਾਧੂ ਸੰਤ ਰਾਮ ਜੀ ਮਹਾਰਾਜ ਅਤੇ ਧੰਨ ਧੰਨ ਬਾਬਾ ਗੋਬਿੰਦ ਦਾਸ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਇਹ ਟੂਰਨਾਮੈਂਟ ਜੋ ਪਿੰਡ ਨੇ ਜਿੱਤਿਆ, ਇੱਕ ਬਹੁਤ ਵੱਡੀ ਮਿਸਾਲ ਹੈ ਕਿ ਬੱਚਿਆਂ ਨੇ ਸਾਨੂੰ ਪਹਿਲੇ ਦਿਨ ਇੱਕ ਗੱਲ ਕਹੀ ਸੀ ਕਿ ਬਾਬਾ ਜੀ ਅਸੀਂ ਹਰ ਵਾਰ ਹਾਰ ਜਾਂਦੇ ਹਾਂ, ਪਰ ਅਸੀਂ ਇਹਨਾਂ ਨੂੰ ਕੁਝ ਕਿਹਾ ਨਹੀਂ। ਅਸੀਂ ਇਹ ਗੱਲ ਕਹੀ ਸੀ ਬਾਬਾ ਗੋਬਿੰਦ ਦਾਸ ਜੀ ਦਾ, ਬਾਬਾ ਸਾਧੂ ਸੰਤ ਰਾਮ ਜੀ ਦਾ ਨਾਮ ਲੈ ਕੇ ਇੱਕ ਵਾਰੀ ਤੁਸੀਂ ਮੈਦਾਨ 'ਚ ਖੜ ਜਾਓ, ਉਸ ਤੋਂ ਬਾਅਦ ਗੱਲ ਕਰਿਓ ਜੇ ਤੁਸੀਂ ਹਾਰ ਗਏ। ਤੇ ਅੱਜ ਪੂਰੀ ਟੀਮ ਖੜੀ ਹੈ, ਦੱਸ ਦਿਓ ਜਿੰਨੇ ਮੈਚ ਜਿੱਤੇ ਹੈ, ਜਿੰਨੇ ਮੈਚ ਖੇਡੇ ਹੈ, ਇਹ ਐਂ ਦੱਸ ਦੇਣ ਵੀ ਹਾਰੇ ਹੈ। ਪਰ ਤੁਹਾਨੂੰ ਇੱਕ ਨੌਜਵਾਨ ਪੀੜ੍ਹੀ ਨੂੰ ਅਮਿਤਾਭ ਬੱਚਨ ਬਤਨ ਬੱਚਨ ਜੀ, ਉਹਨਾਂ ਦੇ ਇੱਕ ਪਿਤਾ ਨੇ ਇੱਕ ਛੋਟੀਆਂ ਛੋਟੀਆਂ ਉਹ ਬੜੇ ਕਵੀਰਾਜ ਹੋਏ ਹੈ, ਉਹਨਾਂ ਨੇ ਪੰਕਤੀ ਲਿਖੀ ਹੈ, कोशिश करने वाले की कभी हार नहीं होती, डुबकी समुंदर में गोताखोर हर बार लगाता है, उसकी मुट्ठी हर बार खाली हर बार नहीं होती, कि कोशिश करने वाले की कभी हार नहीं होती। ਜੋ ਇਹ ਜ਼ਿੰਦਗੀ ਹੈ, ਜੋ ਆਪਾਂ ਜ਼ਿੰਦਗੀ ਜੀ ਰਹੇ ਹਾਂ, ਇਹ ਆਪਾਂ ਭੇਜੇ ਹੋਏ ਆ, ਆਪਣਾ ਕੋਈ ਪਤਾ ਨਹੀਂ ਕਿ ਆਪਾਂ ਨੂੰ ਕਦੋਂ ਉਸ ਅਕਾਲ ਪੁਰਖ ਦਾ ਸੱਦਾ ਆਉਣਾ ਤੇ ਆਪਾਂ ਜਾਣਾ ਹੈ। ਗਰੀਬ ਘਰ ਦੇ ਵਿੱਚ ਜਨਮ ਲੈਣਾ ਗੁਨਾਹ ਨਹੀਂ, ਗਰੀਬੀ ਦੇ ਵਿੱਚ ਮਰਨਾ ਗੁਨਾਹ ਹੈ। ਅਗਰ ਸਾਡੇ ਪੈਰ ਨੂੰ ਠੇਡਾ ਲੱਗਦਾ ਹੈ, ਇੱਕ ਵਾਰੀ ਡਿੱਗਦੇ ਆ ਤੇ ਦੋ ਪੈਰ ਅੱਗੇ ਪੱਟਣ ਦੀ ਕੋਸ਼ਿਸ਼ ਕਰਿਆ ਕਰੋ। ਨੀਂਦ ਅੱਠ ਘੰਟੇ ਆਉਂਦੀ ਆ, ਉਹਨੂੰ ਚਾਰ ਘੰਟੇ ਕਰ ਦਿਓ। ਭੁੱਖ ਦੇ ਵਿੱਚ ਜਿੰਨਾ ਭੋਜਨ ਖਾਂਦੇ ਹੋ ਅੱਧਾ ਕਰ ਦਿਓ। ਜਨੂਨ ਇੰਨਾ ਕਰ ਦਿਓ ਕਿ ਗੋਲ ਸੈੱਟ ਕਰ ਲਓ ਕਿ ਅਸੀਂ ਇੱਕ ਸਾਲ ਬਾਅਦ ਆਹ ਕੰਮ ਕਰਨਾ ਹੈ। ਕਿ ਦੁਨੀਆ ਸਭ ਤੋਂ ਵੱਡਾ ਅਜੀਬ ਗੱਲ ਹੈ ਕਿ ਇੰਡੀਆ ਦੇ ਵਿੱਚ ਕਬੱਡੀ ਦੀ ਟੀਮ ਹੈ, ਉਹ ਇੱਕ ਮੁਹਾਵਰਾ ਹੈ ਕਿ ਆਪਣਾ ਹੀ ਬੰਦਾ ਆਪਣੇ ਪੈਰ ਖਿੱਚਦਾ ਹੈ।
ਜਦੋਂ ਸਾਡਾ ਕੋਈ ਪੈਰ ਖਿੱਚਦਾ ਤੇ ਅਸੀਂ ਅੱਗੇ ਦੋ ਪੈਰ ਪੱਟਨੇ ਆ। ਇਹ ਹੌਸਲਾ ਅਗਰ ਅੱਜ ਜਿਵੇਂ ਆਪਣੇ ਨੌਜਵਾਨਾਂ ਦਾ ਇਸ ਨਗਰ ਪੰਚਾਇਤ ਦਾ ਅੱਜ ਰਿਹਾ ਹੈ, ਜੇ ਆਪਾਂ ਇਸ ਤਰ੍ਹਾਂ ਹੌਸਲਾ ਰੱਖੀਏ, ਆਉਣ ਵਾਲੀ ਦੋ ਹਜ਼ਾਰ ਪੱਚੀ ਦੀ ਸੋਲਾਂ ਜਨਵਰੀ ਨੂੰ ਜੋ ਆਪਾਂ ਮੈਚ ਰੱਖਿਆ, ਅਸੀਂ ਤੁਹਾਡੇ ਨਾਲ ਵਿਸ਼ਵਾਸ ਤੌਰ ਤੇ ਇੰਨੀ ਕੁ ਬੇਨਤੀ ਕਰਦੇ ਹਾਂ ਕਿ ਗਿਆਨੇ ਪਿੰਡ ਨੂੰ ਉਸ ਮੈਚ ਚੋਂ ਵੀ ਜਿਤਾਵਾਂਗੇ। ਅਗਰ ਤੁਹਾਡਾ ਇਸ ਅੱਜ ਵਾਲੇ ਮੈਚ ਤੋਂ ਲੈ ਕੇ ਤੇ ਆਉਣ ਵਾਲੇ ਤਿੰਨ ਮਹੀਨੇ ਆਪਾਂ ਮਿਹਨਤ ਕਰੀਏ, ਪੂਰੇ ਪੰਜਾਬ ਦੀਆਂ ਟੀਮਾਂ ਨੂੰ ਆਪਾਂ ਟੌਪਰ ਟੀਮਾਂ ਨੂੰ ਸੱਦਣਾ ਤੇ ਇਹ ਦੱਸਣਾ ਕਿ ਗਿਆਨਾ ਪਿੰਡ ਨੂੰ ਸਾਨੂੰ ਇੱਕ ਦੋ ਥਾਵਾਂ ਤੇ ਸਮਾਂ ਜ਼ਿਆਦਾ ਚੱਲਦਾ। ਅਸੀਂ ਦੋ ਚਾਰ ਅਫਸਰਾਂ ਦੇ ਕੋਲ ਗਏ, ਕੋਈ ਗੱਲ ਕਰੀ ਗ੍ਰਾਮ ਪੰਚਾਇਤ ਦੀ ਕਿ ਸਾਡੇ ਨਗਰ ਦੇ ਵਿੱਚ ਪਸ਼ੂਆਂ ਦਾ ਹਸਪਤਾਲ ਹੈ ਨਹੀਂਗਾ, ਸਾਡਾ ਵਾਟਰ ਬਾਕਸ ਹੈ ਇਹ ਸਰਕਾਰੀ ਹੈ ਨਹੀਂਗਾ, ਪਾਣੀ ਦੀ ਬਹੁਤ ਦਿੱਕਤ ਹੈ। ਸਾਨੂੰ ਕਹਿੰਦੇ ਜੀ ਇਹ ਪਿਛਵਾੜੇ 'ਚ ਆ ਗਿਆ, ਪਿਛੜੇ 'ਚ ਆ ਗਿਆ, ਇਹਦੇ ਵਾਸਤੇ ਸਾਨੂੰ ਸਮਾਂ ਚਾਹੀਦਾ ਹੈ। ਅਸੀਂ ਉਹਨਾਂ ਨੂੰ ਇੱਕ ਗੱਲ ਕਹੀ ਸੀ, ਜੇ ਮਹਾਤਮਾ ਗਾਂਧੀ ਨੂੰ ਟ੍ਰੇਨ 'ਚੋਂ ਧੱਕਾ ਦੇ ਕੇ ਥੱਲੇ ਸਿੱਟਿਆ ਸੀ, ਜੇ ਉਹਨਾਂ ਨੇ ਅੰਗਰੇਜ਼ ਬਾਹਰ ਕੱਢ ਦੇਣਾ, ਇਹ ਗਿਆਨੇ ਪਿੰਡ ਨੂੰ ਵੀ ਅੱਗੇ ਲੈ ਕੇ ਆਉਣ ਵਾਸਤੇ ਸਾਨੂੰ ਇੱਕ ਸਾਲ ਹੀ ਚਾਹੀਦਾ, ਸਾਨੂੰ ਬਾਹਲਾ ਸਮਾਂ ਨਹੀਂ ਚਾਹੀਦਾ। ਜੋ ਆਪਾਂ ਕਰਨਾ ਗਿਆਨੇ ਪਿੰਡ ਦੇ ਨਾਮ ਵਾਸਤੇ ਕਰਨਾ ਹੈ। ਕਈਆਂ ਨੇ ਸਾਨੂੰ ਇਹ ਕਿਹਾ ਸੀ ਗਿਆਨਾ ਪਿੰਡ ਖਾਣ ਵਾਲਾ ਹੈ, ਆਪਾਂ ਇਹ ਚੀਜ਼ ਕਲੀਅਰ ਕਰਤੀ ਕਿ ਗਿਆਨਾ ਖਵਾਉਣ ਵਾਲਾ ਵੀ ਹੈ, ਇਕੱਲੇ ਖਾਣ ਵਾਲਾ ਨਹੀਂ। ਸਾਨੂੰ ਕੁਝ ਨਹੀਂ ਚਾਹੀਦਾ, ਤੁਹਾਡਾ ਸਾਥ ਚਾਹੀਦਾ, ਪ੍ਰੇਮ ਚਾਹੀਦਾ। ਜੇ ਬਜ਼ੁਰਗ ਹੈ, ਅਸੀਂ ਉਹਨਾਂ ਦੇ ਪੈਰੀ ਹੱਥ ਚਰਨ ਬੰਦਨਾ ਕਰਕੇ ਇੱਕ ਬੇਨਤੀ ਕਰਦੇ ਹਾਂ, ਇਹ ਨੌਜਵਾਨ ਪੀੜ੍ਹੀ ਨੂੰ ਆਪਾਂ ਇੰਨਾ ਕੁ ਸਾਹਸ, ਇੰਨਾ ਕੁ ਆਤਮਬਲ ਦਈਏ ਕਿ ਹਰ ਪਿੰਡ ਦੇ ਵਿੱਚ ਸੌ ਜਦੋਂ ਸ਼ਾਮ ਨੂੰ ਕੋਈ ਖਿਡਾਰੀ ਸੌਂਗਾ ਨਾ, ਉਹ ਇੱਕ ਗੱਲ ਕਹੇ ਕਿ ਯਾਰ ਕੱਲ ਨੂੰ ਗਿਆਨੇ ਪਿੰਡ ਜਾਣਾ, ਉਸ ਨੌਜਵਾਨ ਪੀੜ੍ਹੀ ਨੂੰ ਮਿਲ ਕੇ ਆਉਣਾ ਕਿ ਉਹ ਨਗਰ ਦਾ ਨਾਮ ਕਿਵੇਂ ਤੇ ਖਿਡਾਰੀ ਕਿਵੇਂ ਖੇਡਦੇ ਆ। ਜੋ ਅੱਜ ਟੂਰਨਾਮੈਂਟ ਹੋਇਆ ਕ੍ਰਿਕਟ ਦਾ, ਇਹ ਤਾਂ ਹੈਗਾ, ਪਰ ਸਾਡੀ ਇੱਕ ਬੇਨਤੀ ਹੈ, ਸਾਨੂੰ ਕੋਈ ਕੱਚੀ ਜਗ੍ਹਾ ਦੇ ਦਿਓ, ਅਸੀਂ ਭਲਵਾਨੀ ਕਰਾਉਣੀ ਹੈ ਇਸ ਪਿੰਡ ਤੋਂ ਤੇ ਇੰਟਰਨੈਸ਼ਨਲ ਕਬੱਡੀ ਖਿਡਾਉਣੀ ਹੈ। ਸਾਨੂੰ ਇਹ ਦੋ ਚੀਜ਼ਾਂ ਦਾ ਵਾਅਦਾ ਕਰ ਦਿਓ। ਅੱਜ ਮੰਗਦੇ ਥੋਥੋਂ ਕੁਛ ਨਹੀਂ, ਜੇ ਤੁਸੀਂ ਪੰਜ ਕਰੋੜ ਵੀ ਲਾਗਤ ਕਰੋਗੇ, ਤੁਹਾਡੇ ਨਾਲ ਵਾਅਦਾ ਕਰਦੇ ਆ ਬਾਬੇ ਗੋਬਿੰਦ ਦਾਸ ਜੀ ਦੇ ਚਰਨਾਂ ਦੀ ਸਹੁੰ ਲੱਗੇ, ਪੰਜ ਨਹੀਂ ਛੇ ਕਰੋੜ ਤੁਹਾਨੂੰ ਦੇਵਾਂਗੇ, ਪਰ ਸਾਡੇ ਨਾਲ ਖੜੇ ਹੋ ਜਾਓ। ਗਿਆਨੇ ਪਿੰਡ ਨੂੰ ਇੰਟਰਨੈਸ਼ਨਲ ਕਬੱਡੀ ਤੇ ਕੁਸ਼ਤੀ ਦੇ ਵਿੱਚ ਲੈ ਕੇ ਜਾਣਾ ਹੈ, ਇਹ ਦੰਗਲ ਕਰਾਉਣੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ। ਦੋ ਹਜ਼ਾਰ ਸਤਾਈ ਦੀ ਜਨਵਰੀ ਦੇ ਵਿੱਚ ਦੰਗਲ ਹੋਣੀ ਹੈ ਗਿਆਨੇ ਪਿੰਡ ਦੇ ਵਿੱਚ। ਅੱਜ ਤੋਂ ਗੋਲ ਡਿਸਾਈਡ ਕਰ ਲਓ, ਸਾਡਾ ਮਾਈਂਡ ਕੰਸ ਜਿਹੜਾ ਸੀ ਗੋਲ ਡਿਸਾਈਡ ਕੀਤਾ ਹੈ, ਜੇ ਜਿਉਂਦੇ ਰਹਿ ਗਏ ਦੋ ਹਜ਼ਾਰ ਸਤਾਈ ਦੀ ਸੋਲਾਂ ਜਨਵਰੀ ਭੁੱਲਣੀ ਨਹੀਂ, ਹਰ ਸਾਲ ਸੋਲਾਂ ਜਨਵਰੀ ਨੂੰ ਮੈਚ ਹੋਇਆ ਕਰਨਗੇ ਤੇ ਦੋ ਹਜ਼ਾਰ ਸਤਾਈ ਦੀ ਸੋਲਾਂ ਜਨਵਰੀ ਨੂੰ ਦੰਗਲ ਹੋਣੀ ਹੈ। ਇਹ ਕੋਈ ਰੋਕ ਨਹੀਂ ਸਕਦਾ, ਬਾਬੇ ਗੋਬਿੰਦ ਦਾਸ ਜੀ ਦੀ ਕਿਰਪਾ ਹੈ ਤੇ ਤੁਹਾਡਾ ਸਾਰਿਆਂ ਦਾ ਪਿਆਰ ਹੈ। ਅਸੀਂ ਬੜੇ ਧੰਨਵਾਦੀ ਹਾਂ ਪੰਚਾਇਤੀ ਸੱਜਣਾ ਦਾ, ਸਰਪੰਚ ਦਾ, ਜੋ ਵੀ ਨਗਰ ਪੰਚਾਇਤ ਮਹਾਂਪੁਰਸ਼ ਨੇ, ਬਾਬਾ ਜੀ ਨੇ, ਸਾਰੇ ਖਿਡਾਰੀ ਨੇ ਅਤੇ ਕੈਮਰਾਮੈਨ ਜੋ ਵੀ ਆ ਰਹੇ ਹੈ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ।